आज हम गोलगप्पे बना रहे हैं।
तो हमारी
हमारा गैस खत्म हो चुका है, हम चूल्हे पे बना रहे हैं।
चूल्हे पे बना रहे हैं गोलगप्पे। और हरलीन, हरलीन इधर देखो।
हमारा बेबी ऐसे उधर उधर देख रहा है।
ਕੱਲ ਉਹਨੇ ਪੈ ਦਿੱਤੇ ਸੇਲੀਆਂ ਦੇ।
हम्म।
ਹਾਂ, ਗੋਲ ਗੱਪੇ ਖਾ ਲਓ, ਗੋਲ ਗੱਪੇ ਆ ਜਾਓ। ਆਪਾਂ ਹੀ ਕੱਢਦੇ ਆ ਗੋਲ ਗੱਪੇ। ਆ ਵੇਖੋ ਕਿੱਦਾਂ ਨਿਕਲ ਰਹੇ ਆ, ਪਰ ਸੇਕ ਬਹੁਤ ਲੱਗਦਾ ਇੱਥੇ। ਪਰ ਆ ਨਜ਼ਾਰਾ ਹੈਗਾ। ਦੇਖੋ ਜੀ, ਲੈ ਵੇਖ, ਵਿਖਾ ਇੱਧਰ ਗੋਲ ਗੱਪੇ ਵਿਖਾ ਦੇ ਟੋਪੀ। ਉਹ ਚ ਆਪਣੇ ਆਲੂ ਪਏ ਆ ਪਤੀਲੀ ਚ। ਮਾਂ ਨੂੰ ਪੁੱਛਦੀ ਨੇ ਡੇਲੀ ਜਦੋਂ ਜਾਣਾ, ਤੂੰ ਗੋਲ ਗੱਪੇ ਬਣਾ ਕੇ ਖਾ ਲੈ ਤੁਸੀਂ।
हम्म। हम्म।
ਸਹੀ ਆ, ਮੈਂ ਗੋਲ ਕਿੱਧਰ ਬਣਾਏ ਪਹਿਲਾਂ।
हम्म। हम्म। देखो ये।
ਮੇਰੀ ਬਣਾ ਦੇ ਜੀ। ਹੈਲੋ ਦੋਸਤੋ, ਆਲੂ ਆਲੂ ਛਿੱਲੀ ਜਾਂਦੇ ਆ ਗੋਲ ਗੱਪਿਆਂ ਵਾਸਤੇ। ਖਵਾਵਾਂਗੇ ਤੁਹਾਨੂੰ ਅੱਜ ਗੋਲ ਗੱਪੇ। ਹੋ ਗਏ ਨਾ। ਚਮਚੇ ਚਮਚੇ ਲਿਆ ਦੇ,
हम्म।
ਚਮਚੇ ਲਿਆ ਦੇ, ਉਹਦੇ ਨਾਲ ਛਿੱਲੂੰਗਾ ਆਲੂ, ਇਹਦੇ ਨਾਲ ਛਿੱਲੇ ਨਹੀਂ ਜਾਂਦੇ, ਔਖੇ ਆ। ਹਾਂਜੀ,
ਹਾਂ,
ਗੋਲ ਗੱਪੇ ਲਓ, ਦਸ ਬਸ ਬਸ।
ਕਿਵੇਂ ਬੈਠਾ ਹਲਵਾਈ ਜੀ। ਆਪਾਂ ਨਹੀਂ ਖਾਂਦੇ।